ਭਾਜਪਾ ਦੀ ਜਿਹੜੀ ਕੇਂਦਰ ਦੇ ਵਿੱਚ ਸਰਕਾਰ ਹੈ, ਉਹ ਲਗਭਗ ਸਾਡੇ 55 ਲੱਖ ਪਰਿਵਾਰਾਂ ਦੇ ਜਿਹੜਾ ਰਾਸ਼ਨ ਕਾਰਡ ਕੱਟਣ ਦੇ ਲਈ, ਜਿਹੜਾ ਤਕਰੀਬਨ ਲਗਭਗ 8 ਲੱਖ ਦੇ ਨੇੜੇ ਰਾਸ਼ਨ ਕਾਰਡ ਆ, ਉਹਨੂੰ ਕੱਟਣ ਦੀ ਉਹ ਤਿਆਰੀ ਦੇ ਵਿੱਚ ਹੈਗੀ ਆ। ਔਰ ਇਹ ਜਿਹੜਾ ਪੰਜਾਬ ਦੇ ਲੋਕਾਂ ਦੇ ਨਾਲ ਔਰ ਖਾਸ ਕਰਕੇ ਪੰਜਾਬ ਦਾ ਜਿਹੜਾ ਗਰੀਬ ਤਬਕਾ ਜਿਹੜਾ ਸਾਡਾ, ਉਹਦੇ ਨਾਲ ਸਰਾਸਰ ਜਿਹੜਾ ਇਹ ਧੱਕਾ ਹੈਗਾ। ਔਰ ਆਮ ਆਦਮੀ ਪਾਰਟੀ ਦੀ ਸਰਕਾਰ, ਅੱਜ ਅਸੀਂ ਪੂਰੇ ਜਿਹੜਾ ਸਟੇਟ ਲੈਵਲ ਤੇ ਜਿਹੜਾ ਪ੍ਰੈਸ ਕਾਨਫਰੰਸਾਂ ਵੀ ਹੋ ਰਹੀਆਂ ਔਰ ਉਹਦੇ ਨਾਲ ਨਾਲ ਅੱਗੇ ਜਿੱਥੇ ਸਾਡੇ ਲੋਕਾਂ ਦੇ ਨਾਲ ਖੜਨ ਦੀ ਲੋੜ ਪਈ, ਅਸੀਂ ਹਮੇਸ਼ਾ ਸਾਡੇ ਲੋਕਾਂ ਦੇ ਨਾਲ ਖੜੇ ਹਾਂ, ਕਿਉਂਕਿ ਪੰਜਾਬ ਦੇਸ਼ ਭਰ ਨੂੰ ਜਿਹੜਾ ਅੰਨ ਪੈਦਾ ਕਰਕੇ ਦਿੰਦਾ ਔਰ ਇਹ ਜਿਹੜਾ ਸਾਡੇ ਲੋਕ ਨੇ ਜਿਹੜੇ ਜਿਨ੍ਹਾਂ ਕੋਲੇ ਜ਼ਮੀਨ ਜਾਇਦਾਦ ਨਹੀਂ ਹੈਗੀ, ਜਿਹੜੇ ਲੋੜਵੰਦ ਲੋਕ ਨੇ, ਉਹਨਾਂ ਨੂੰ ਜਿਹੜਾ ਇਹ ਰਾਸ਼ਨ ਦਿੱਤਾ ਜਾਂਦਾ, ਪਰ ਉਹ ਕੇਂਦਰ ਦੀ ਭਾਜਪਾ ਸਰਕਾਰ ਆ ਉਹ ਰਾਸ਼ਨ ਨੂੰ ਜਿਹੜਾ ਕੱਟਣ ਜਾ ਰਹੀ ਆ। ਨਹੀਂ ਦੇਖੋ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਵੈਰੀਫਿਕੇਸ਼ਨ ਜਿਹੜੀ ਹੋਈ ਸੀ, ਜਿਹੜੇ 1 ਕਰੋੜ 53 ਲੱਖ ਦੇ ਲਗਭਗ ਜਿਹੜੇ ਕਾਰਡ ਨੇ, ਉਹਦੇ ਵਿੱਚੋਂ ਆਲਰੇਡੀ ਜਿਹੜਾ eKYC ਕਰਕੇ ਇਹਨਾਂ ਨੇ 23 ਲੱਖ ਲੋਕਾਂ ਦਾ ਜੁਲਾਈ ਦੇ ਵਿੱਚ ਜਿਹੜਾ ਰਾਸ਼ਨ ਆ ਉਹ ਕੱਟਣ ਦੀ ਤਿਆਰੀ ਇਹਨਾਂ ਨੇ ਕਰ ਲਈ ਸੀ। ਔਰ ਹੁਣ ਵੀ ਜਿਹੜੇ ਇਹ ਪਿੰਡਾਂ ਦੇ ਵਿੱਚ ਟੀਮਾਂ ਭੇਜ ਕੇ ਜਿਹੜਾ ਉਹ ਰਾਸ਼ਨ ਨੂੰ ਕੱਟਣ ਦੀ ਤਿਆਰੀ ਹੈ ਜਿਹੜੀ ਉਹ ਭਾਜਪਾ ਕਰ ਰਹੀ ਆ, ਕਿਉਂਕਿ ਪੰਜਾਬ ਸਰਕਾਰ ਨੇ ਜੋ ਆਪਣਾ ਹਿੱਸਾ, ਕਿਉਂਕਿ ਜੋ ਕੱਟ ਲੱਗ ਕੇ ਆਉਂਦਾ ਸੀ ਜਾਂ ਸਟੇਟ ਨੇ ਜੋ ਆਪਣਾ ਹਿੱਸਾ ਸੀ, ਉਹ ਤਾਂ ਆਪਣੇ ਲੋਕਾਂ ਨੂੰ ਸਟੇਟ ਗਵਰਨਮੈਂਟ ਦਾ ਦੇ ਹੀ ਰਹੀ ਆ। ਆਮ ਆਦਮੀ ਪਾਰਟੀ ਦੀ ਸਰਕਾਰ ਹਮੇਸ਼ਾ ਆਮ ਲੋਕਾਂ ਦੇ ਪੱਖ ਦੇ ਵਿੱਚ ਖੜੀ ਆ। ਜਿੰਨੀਆਂ ਆਮ ਲੋਕਾਂ ਨੂੰ ਸਹੂਲਤਾਂ ਆਮ ਆਦਮੀ ਪਾਰਟੀ ਦੀ ਮੌਜੂਦਾ ਸਰਕਾਰ ਨੇ ਦਿੱਤੀਆਂ, ਅੱਜ ਤੱਕ ਕਿਸੇ ਨੇ ਨਹੀਂ ਦਿੱਤੀਆਂ। ਕੇਂਦਰ ਕੱਲਾ ਇਹ ਰਾਸ਼ਨ ਕਾਰਡਾਂ ਦੇ ਵਿੱਚ ਹੀ ਸਾਡਾ NHS ਦਾ ਪੈਸਾ ਹੋ ਗਿਆ, ਸਾਡਾ RDF ਦਾ ਪੈਸਾ ਹੋ ਗਿਆ, ਤੇ ਜਾਂ ਤੁਸੀਂ ਪਹਿਲਾਂ ਵੀ ਦੇਖਿਆ ਹੋਣਾ ਕਿ ਜਦੋਂ ਪਠਾਨਕੋਟ ਏਅਰਬੇਸ ਤੇ ਹਮਲਾ ਹੋਇਆ ਸੀ, ਉਦੋਂ ਵੀ ਕੇਂਦਰ ਨੇ ਜਿਹੜਾ ਪੰਜਾਬ ਦੇ ਸਿਰੋਂ ਜਿਹੜਾ ਕਰੋੜਾਂ ਰੁਪਈਆਂ ਦਾ ਕਰਜ਼ਾ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਦਿਓ। ਇਹ ਕੋਈ ਅੱਜ ਦੀ ਗੱਲ ਨਹੀਂ, ਇਹ ਸਾਰਾ media, ਸਾਰੇ ਲੋਕ ਜਾਣਦੇ ਆ ਕਿ ਕੇਂਦਰ ਦੀ ਭਾਜਪਾ ਸਰਕਾਰ ਹਮੇਸ਼ਾ ਹੀ ਜਿਹੜਾ ਪੰਜਾਬ ਦੇ ਲੋਕਾਂ ਦੇ ਨਾਲ ਧੱਕਾ ਜਿਹੜਾ ਕਰਦੀ ਆ ਰਹੀ ਹੈ। ਇਹ ਕੋਈ ਰਾਜਨੀਤਿਕ ਲੜਾਈ ਨਹੀਂ। ਕਿਉਂ ਭਾਜਪਾ ਨੂੰ ਪੰਜਾਬ ਸਟੇਟ ਹੀ ਕਿਉਂ ਦੀਂਹਦੀ ਆ? ਕਿਉਂ ਸਿਰਫ ਉਹ ਪੰਜਾਬ ਤੇ ਹਮਲਾ ਕਰਦੇ ਆ ਹਰ ਵਾਰ? ਤਾਂ ਹੀ ਕੇਂਦਰ ਸਰਕਾਰ ਨੇ ਕਿਸੇ ਧਨਾਢ ਬੰਦੇ ਦਾ ਜਿਹੜਾ ਕਾਰਡ ਨਹੀਂ ਕੱਟਿਆ। ਉਹਨਾਂ ਨੇ ਜਦੋਂ ਵੀ ਹਮਲਾ ਕਰਿਆ, ਉਹਨਾਂ ਨੇ ਗਰੀਬ ਲੋਕਾਂ ਤੇ ਹੀ ਕਰਿਆ। ਧਨਾਢ ਲੋਕਾਂ ਦੀ ਤਾਂ ਉਹ ਪਾਰਟੀ ਹੈ, ਉਹ ਤਾਂ ਚੱਲਦੀ ਹੋਈ ਜਿਹੜੀ ਚੱਲਦੀ ਹੋਈ ਆ ਸਰਕਾਰ ਉਹਨਾਂ ਦੀ, ਉਹ ਚੱਲਦੀ ਹੋਈ ਧਨਾਢ ਲੋਕਾਂ ਦੇ ਅਡਾਨੀਆਂ ਅੰਬਾਨੀਆਂ ਦੇ ਸਿਰ ਤੇ ਆ। ਆਮ ਲੋਕ ਤਾਂ ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋਏ ਨੇ।
ਜਾ ਰਿਹਾ ਉਹ ਵਰਕਰਾਂ ਦੇ ਕੱਟੇ ਜਾ ਰਹੇ, ਗਰੀਬ ਲੋਕ ਪਾਰਟੀ
ਨਹੀਂ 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 ਨਹੀਂ, ਸਾਰੇ ਹੀ ਗਰੀਬ ਲੋਕਾਂ ਦੇ, ਕੋਈ ਇਹਦੇ 'ਚ ਇਹ ਨਹੀਂ ਹੈਗਾ ਕਿ ਕਿਸੇ ਨੂੰ ਕਿਸੇ ਪਾਰਟੀ ਦੇ, ਕਿਉਂਕਿ ਜਿਹੜੀ ਜਨਤਾ ਹੁੰਦੀ ਆ ਉਹ ਕਿਸੇ ਨਾ ਕਿਸੇ ਪਾਰਟੀ ਨਾਲ ਤਾਂ ਦੇਖੋ ਜੁੜੀ ਹੁੰਦੀ ਆ। ਸਰਕਾਰ ਦਾ ਫਰਜ਼ ਹੁੰਦਾ ਚਾਹੇ ਆਮ ਲੋਕ ਕਿਸੇ ਵੀ ਪਾਰਟੀ ਨਾਲ ਜੁੜੇ ਹੋਏ ਆ, ਉਹਨਾਂ ਨੂੰ ਸਹੂਲਤ ਦੇਣੀ, ਠੀਕ ਹੈ। ਉੱਥੇ ਇਹ ਨਹੀਂ ਹੈਗਾ ਕੋਈ ਆਮ ਆਦਮੀ ਪਾਰਟੀ ਦਾ ਉਹਨੂੰ ਹੀ ਸਹੂਲਤ ਦੇਣੀ ਆ, ਜਿਹੜੀ ਪੂਰੇ ਪੰਜਾਬ ਦੀ ਜਿਹੜੀ 3.25 ਕਰੋੜ ਜਿਹੜੀ ਜਨਤਾ ਹੈਗੀ ਆ, ਉਹਨੂੰ ਸਹੂਲਤ ਦੇਣਾ ਸਾਡਾ ਜਿਹੜਾ ਉਹ ਫਰਜ਼ ਹੈਗਾ। ਪਰ ਕੇਂਦਰ ਸਰਕਾਰ ਬਿਨਾਂ ਕਿਸੇ ਵੀ ਜਿਹੜੇ ਤੱਥਾਂ ਦੇ ਆਧਾਰ ਤੋਂ ਜਿਹੜੇ ਇਹ ਰਾਸ਼ਨ ਕਾਰਡ ਆ ਉਹ ਕੱਟਣ ਦੀ ਜਿਹੜਾ ਫਿਰਾਕ ਦੇ ਵਿੱਚ ਹੈਗੀ ਆ, ਔਰ ਬਹੁਤ ਜਲਦ ਉਹ ਇਸ ਤੇ ਕਾਰਵਾਈ ਦੇ ਲਈ ਤੁਹਾਨੂੰ ਪਤਾ ਕਿ ਪਿੰਡਾਂ ਦੇ ਵਿੱਚ ਜਾ ਰਹੇ ਨੇ। ਅੱਛਾ, ਜੋ ਉਹ ਲੋਕ ਜਾ ਵੀ ਰਹੇ ਨੇ, ਕੋਈ ਉਹ ਆਥੋਰਾਈਜ਼ ਲੋਕ ਨਹੀਂ ਹੈਗੇ, ਪਤਾ ਨਹੀਂ ਕਿੱਥੋਂ ਉਹ ਜਾ ਰਹੇ ਤੇ ਉਹ ਤੁਹਾਡਾ ਡਾਟਾ ਜਿਹੜਾ ਉਹ ਮੰਗ ਰਹੇ ਨੇ। ਔਰ ਉਹਦੇ ਨਾਲ ਕੀ ਹੈ ਕਿ ਕੱਲ੍ਹ ਨੂੰ ਜਿਹੜੇ ਤੁਸੀਂ ਦੇਖ ਲਓ ਸਾਈਬਰ ਕ੍ਰਾਈਮ ਦੇ ਫਰਾਡ ਹੁੰਦੇ ਨੇ, ਜਾਂ ਪਿੱਛੇ ਜਿਹੜਾ ਮਸਲਾ ਹੋਇਆ ਕਿ ਲੋਕਾਂ ਦੇ ਜਿਹੜੇ ਕਾਰਡ, ਆਧਾਰ ਕਾਰਡ ਲੈ ਕੇ ਉਹਨਾਂ ਤੇ ਤਿੰਨ ਤਿੰਨ ਚਾਰ ਚਾਰ ਗੱਡੀਆਂ ਦੇ ਲੋਕ ਲੋਨ ਲੈ ਜਾਂਦੇ ਆ। ਸੋ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਉਸ ਤਰ੍ਹਾਂ ਦਾ ਵੀ ਜਿਹੜਾ ਧੱਕਾ ਉਹ ਸਾਡੇ ਲੋਕਾਂ ਦੇ ਨਾਲ ਨਾ ਹੋਵੇ। ਕੁਛ ਨਹੀਂ ਜੀ ਚੋਰੀ ਕਰਿਆ। ਜੇ ਚੋਰੀ ਦੀ ਤੁਸੀਂ ਗੱਲ ਕਰਦੇ ਹੋ ਤਾਂ ਜਿਹੜਾ ਰਾਹੁਲ ਗਾਂਧੀ ਜੀ ਨੇ ਜਿਹੜਾ ਵੋਟਾਂ ਚੋਰੀ ਦਾ ਜਿਹੜਾ ਉੱਥੇ ਤੁਸੀਂ ਉਹ ਦੇਖਿਆ, ਉਹ ਭਾਜਪਾ ਦੀ ਜਿਹੜੀ ਫਿਤਰਤ ਹੀ ਚੋਰੀ ਦੀ ਆ। ਕੇਂਦਰ ਸਰਕਾਰ ਨੇ ਚਾਹੇ ਡਾਟਾ ਚੋਰੀ ਕਰਿਆ, ਚਾਹੇ ਈਵੀਐਮ ਚੋਰੀ ਕਰੀਆਂ, ਤਾਂ ਤੁਸੀਂ ਦੇਖਿਆ ਹੋਊ ਕਿ ਹਰਿਆਣੇ ਦੇ ਵਿੱਚ ਇੱਕ ਸਰਪੰਚ ਜਿਹਨੇ ਦੁਬਾਰਾ ਕੋਰਟ ਦੇ ਥਰੂ ਗਿਣਤੀ ਕਰਵਾ ਕੇ, ਜਿਹਨੂੰ ਭਾਜਪਾ ਨੇ ਸਰਕਾਰ ਨੇ ਉਹਨੂੰ ਜੇਤੂ ਘੋਸ਼ਿਤ ਕਰਿਆ ਸੀ, ਤੇ ਉਹ ਜਿਹੜਾ ਵਿਰੋਧੀ ਜਿਹੜਾ ਹਾਰਿਆ ਸੀ ਉਹਦੀ ਦੁਬਾਰੇ ਈਵੀਐਮ ਦੀ ਜਿਹੜੀ ਜਾਂਚ ਕਰਾ ਕੇ ਦੁਬਾਰੇ ਗਿਣਤੀ ਕਰਾ ਕੇ ਉਹ ਹਾਰੇ ਹੋਏ ਸਰਪੰਚ ਨੂੰ ਜਿਹੜਾ ਲੋਕਾਂ ਨੇ ਚੁਣਿਆ ਸੀ ਉਹਨੂੰ ਦੁਬਾਰੇ ਜਿਤਾਇਆ। ਸੋ ਇਹ ਭਾਜਪਾ ਦੀਆਂ ਹੀ ਨੀਤੀਆਂ ਨੇ, ਭਾਜਪਾ ਹੀ ਇਸ ਤਰ੍ਹਾਂ ਦੀਆਂ ਚੋਰੀਆਂ ਕਰਦੀ ਆਈ ਆ। ਔਰ ਪੰਜਾਬ ਤਾਂ ਖਾਸ ਕਰਕੇ ਉਹਨਾਂ ਦੀ ਅੱਖ ਦੇ ਵਿੱਚ ਚੁੱਭਦਾ, ਕਿਉਂਕਿ ਇਹ ਉਹ ਸਟੇਟਾਂ ਦੇ ਵਿੱਚੋਂ ਆਉਂਦੀ ਆ ਕਿ ਜਿੱਥੇ ਅੱਜ ਤੱਕ ਜਿਹੜੀ ਭਾਜਪਾ ਦੀ ਜਿਹੜੀ ਭਾਜਪਾ ਨੂੰ ਜਿਹੜਾ ਲੋਕਾਂ ਨੇ ਪੰਜਾਬ ਦੇ ਨੇ ਉੱਠਣ ਨਹੀਂ ਦਿੱਤਾ।